ਚਿੱਠੇ ਉਨ ਹੱਥ ਦਏ।
ਹਾਂ, ਕਹਿੰਦੇ ਜਦੋਂ ਬੰਦੇ ਬਹਾਦਰ ਕੋਲੇ ਪੇਸ਼ ਹੋਏ ਨਾ ਇਹ, ਕਹਿੰਦੇ ਉਹ ਬੰਦੇ ਨੇ ਕਿਹਾ, ਓਏ ਤੁਸੀਂ ਜਸੂਸੀ ਕਰਨ ਆਏ ਹੋ? ਲਓ ਅਸੀਂ ਕਰਾਉਂਦੇ ਹਾਂ ਤੁਹਾਨੂੰ ਜਸੂਸੀ ਚੰਗੀ ਤਰ੍ਹਾਂ, ਆਹ ਲੈ ਜਾਓ ਚਿੱਠੀ ਖਾਲਸੇ ਦੀ।
ਕਹਿਓ ਵਜ਼ੀਰੇ ਹਮ ਅਬ ਆਏ।
ਹਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਚਿੱਠੀ ਦੇ ਵਿੱਚ ਲਿਖਿਆ, ਕਹਿੰਦੇ ਵਜੀਦ ਖਾਨ, ਤੇਰੇ ਪਾਪਾਂ ਦਾ ਘੜਾ ਹੁਣ ਭਰ ਗਿਆ, ਤੂੰ ਜੋ ਖਾਣਾ ਪੀਣਾ ਖਾ ਲੈ, ਹੁਣ ਖਾਲਸਾ ਚੜ੍ਹ ਕੇ ਆ ਰਿਹਾ ਤੇਰੇ ਤੇ, ਸਾਹਿਬਜ਼ਾਦਿਆਂ ਦਾ ਬਦਲਾ ਲਵਾਂਗੇ ਅਸੀਂ ਤੇਰੇ ਤੋਂ, ਹੁਣ ਤੂੰ ਤਕੜਾ ਹੋ ਜਾ। ਕਹਿੰਦੇ ਹੁਣ ਤੂੰ ਜੋ ਖਾਣਾ ਪੀਣਾ, ਜਿਤਨੀ ਮੌਜ ਮਸਤੀ ਕਰਨੀ ਹੈ ਕਰ ਲੈ, ਜੋ ਖਾਣਾ ਹੰਢਾਣਾ ਹੈ ਹੰਢਾ ਲੈ, ਜਿਸ ਤੇ ਤੈਨੂੰ ਭਰੋਸਾ ਵੀ ਉਹ ਬੜੇ ਬਲੀ ਹਨ। ਕਹਿੰਦੇ ਮਲੇਰਕੋਟਲੇ ਵਾਲਿਆਂ ਨੂੰ, ਦਿੱਲੀ ਵਾਲਿਆਂ ਨੂੰ, ਜਿਹਨੂੰ ਸੱਦਣਾ ਤੂੰ ਸੱਦ ਲੈ ਆਪਣੀ ਮਦਦ ਕਰਨ ਵਾਸਤੇ, ਜੋ ਖਾਣਾ ਤੂੰ ਖਾ ਲੈ, ਹੁਣ ਅਸੀਂ ਤੈਨੂੰ ਛੱਡਦੇ ਨਹੀਂ, ਤੂੰ ਤਗੜਾ ਹੋ ਜਾ।
ਯਹ ਸੁਨ।